ਹਕੂਮਤੇ ਨੀ ਲੋਕਾਂ ਦੀਏ ਵੈਰ ਨੇ, ਲੋਕ ਹੜ ਲੈ ਜੂਗਾ ਹੜਾ, ਹੜਾ ਨੀ ਤੈਨੂੰ ਲੋਕ ਹੜ ਲੈ ਜੂਗਾ ਹੜਾ। ਜਾਗ ਪਏ ਨੇ ਲੋਕ ਹੁਣ ਝੱਲਣੀ ਨਾ ਧੌਂਸ ਤੇਰੀ, ਕਾਲ ਤੂੰ ਕਾਨੂੰਨ ਲੈ ਬਣਾ ਨੀ ਦਿੱਲੀਏ, ਕਾਲ ਤੂੰ ਕਾਨੂੰਨ ਲੈ ਬਣਾ। ਕਾਮਿਆਂ ਦੇ ਰੋਲੇ ਅਰਮਾਨ ਤੇਰੇ ਬੂਟਾ ਹੇਠਾਂ, ਖੇਤਾਂ ਵਿੱਚ ਰੁਲ ਕੇ ਕਿਸਾਨੀ। ਔਰਤਾਂ ਨੂੰ ਵੇਚਿਆ ਬਾਜ਼ਾਰਾਂ ਵਿੱਚ ਜਾਵੇ ਜਿੱਥੇ ਡਿਗਰੀ ਲੈ ਘੁੰਮਦੇ ਜਵਾਨੀ। ਜੰਮਦੀ ਪਨੀਰੀ ਜਿੱਥੇ ਮਾਰੀ ਤੇਰੇ ਬਾਰੂਆਂ ਨੇ, ਸੋਕਿਆਂ ਦਾ ਰੋਗ ਕੀ ਆਖਾ ਖਾ ਨੀ, ਸਾਨੂੰ ਸੋਕਿਆਂ ਦਾ ਰੋਗ ਕੀ ਆਖਾ। ਦਿੱਲੀ ਦੀ ਹਕੂਮਤ ਨੀ ਲੋਕਾਂ ਦੀਏ ਵੈਰ ਨੇ, ਲੋਕ ਹੜ ਲੈ ਜੂਗਾ ਹੜਾ, ਹੜਾ ਨੀ ਤੈਨੂੰ ਲੋਕ ਹੜ ਲੈ ਜੂਗਾ ਹੜਾ। ਦੇਸੀ ਤੇ ਵਿਦੇਸ਼ੀ ਨੀ ਤੂੰ ਸ਼ਾਹ ਨੂੰ ਪਾੜਦੀ, ਤੈਨੂੰ ਸਾਡੇ ਰਾਤਾਂ ਨੇ ਹਨੇਰੀਆਂ। ਉੱਚੀਆਂ ਅਟਾਰੀਆਂ ਚ ਕੈਦ ਹੱਥ ਕਾਮਿਆਂ ਦੇ ਜਾਣਗੇ ਨੇ ਚਾਲਾਂ ਸਭ ਤੇਰੀਆਂ। ਕਿਰਤਾਂ ਦੇ ਭੋਲਾਂ ਵਿੱਚੋਂ ਤੀਲੀਆਂ ਨੇ ਉੱਗੀਆਂ, ਹੱਕੀ ਅੱਗ ਹੋਣੀ ਨੀ ਬੁਝਾ ਨੀ ਦਿੱਲੀਏ, ਹੱਕੀ ਅੱਗ ਹੋਣੀ ਨੀ ਬੁਝਾ। ਦਿੱਲੀ ਦੀ ਹਕੂਮਤ ਨੀ ਲੋਕਾਂ ਦੀਏ ਵੈਰ ਨੇ, ਲੋਕ ਹੜ ਲੈ ਜੂਗਾ ਹੜਾ, ਹੜਾ ਨੀ ਤੈਨੂੰ ਲੋਕ ਹੜ ਲੈ ਜੂਗਾ ਹੜਾ। ਕਾਲੇ ਦਿਨਾਂ ਦੀ ਯਾਦ ਤੈਨੂੰ ਵੀ ਏ, ਸਾਨੂੰ ਵੀ ਏ, ਲੋਕ ਲਹਿਰਾਂ ਫੇਰ ਵੀ ਨੀ ਰੁਕੀਆਂ। ਲਾਠੀਆਂ ਤੇ ਗੋਲੀਆਂ ਦੀ ਤਾੜ ਤਾੜ ਕੀਤੀ, ਪਰ ਸਾਡੀਆਂ ਹਿੱਕਾਂ ਤੇ ਨਹੀਂ ਉਹ ਝੁਕੀਆਂ। ਲੋਕਾਂ ਦੀ ਹਨੇਰੀ ਤੇਰੇ ਮਹਿਲਾਂ ਦੀਆਂ ਰੌਣਕਾਂ ਲੈ ਜੂ ਇੱਕ ਦਿਨ ਤਾਂ ਉਡਾ ਨੀ ਦਿੱਲੀਏ, ਲੈ ਜੂ ਇੱਕ ਦਿਨ ਤਾਂ ਉਡਾ। ਦਿੱਲੀ ਦੀ ਹਕੂਮਤ ਨੀ ਲੋਕਾਂ ਦੀਏ ਵੈਰ ਨੇ, ਲੋਕ ਹੜ ਲੈ ਜੂਗਾ ਹੜਾ, ਹੜਾ ਨੀ ਤੈਨੂੰ ਲੋਕ ਹੜ ਲੈ ਜੂਗਾ ਹੜਾ। ਲੋਕ ਦੋਖੀ ਚਿਹਰਿਆਂ ਦੇ ਬੁਰਕੇ ਨੂੰ ਪਾੜ ਸੁੱਟੂ ਸਲੰਗਾ ਤੇ ਨੇਜਿਆਂ ਦੀ ਨੋਕ ਨੀ। ਮਹਿਲਾਂ ਦੇ ਦੁਆਲੇ ਗੱਡੀ ਵਾੜ ਨੀ ਉਹ ਰਹਿਣ ਦੇਣੀ, ਆਖਦੇ ਨੇ ਲੋਕੀ ਇੱਕ ਠੋਕ ਨੀ। ਪੀ ਲਿਆ ਏ ਖੂਨ ਨੀ ਤੂੰ ਸੱਚ ਦੇ ਆਸ਼ਿਕਾਂ ਦਾ, ਮਿੱਟੀ ਵਿੱਚ ਦਿਆਂਗੇ ਮਿਲਾ ਨੀ ਦਿੱਲੀਏ, ਮਿੱਟੀ ਵਿੱਚ ਦਿਆਂਗੇ ਮਿਲਾ। ਦਿੱਲੀ ਦੀ ਹਕੂਮਤ ਨੀ ਲੋਕਾਂ ਦੀਏ ਵੈਰ ਨੇ, ਲੋਕ ਹੜ ਲੈ ਜੂਗਾ ਹੜਾ, ਹੜਾ ਨੀ ਤੈਨੂੰ ਲੋਕ ਹੜ ਲੈ ਜੂਗਾ ਹੜਾ, ਹੜਾ ਨੀ ਤੈਨੂੰ ਲੋਕ ਹੜ ਲੈ ਜੂਗਾ ਹੜਾ। ਧੰਨਵਾਦ।